Tiwana Radio ਦੇ ਸਤਿਕਾਰਤ ਸਰੋਤੇ, ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਇਹਨਾਂ ਪ੍ਰੋਗਰਾਮਾਂ ਦਾ ਲਿੰਕ ਤੁਸੀਂ ਆਪਣੇ WhatsApp group number 9876309655 ਤੇ ਮੰਗਵਾ ਸਕਦੇ ਹੋ। ਤੇ ਪਿਛਲੇ 2 ਦਿਨਾਂ ਤੋਂ ਜਿਸ ਤਰ੍ਹਾਂ ਗੱਲਬਾਤ ਆਪਣੀ ਵੀ ਚੱਲ ਰਹੀ ਹੈ, ਮੀਡੀਆ ਦੇ ਵਿੱਚ ਵੀ ਚੱਲ ਰਹੀ ਹੈ ਕਿ ਜੋ ਕੁਝ ਯੂਪੀ ਦੇ ਹਾਥਰਸ ਸ਼ਹਿਰ ਦੇ ਵਿੱਚ ਵਾਪਰਿਆ, ਜਿਸ ਬਾਬੇ ਜਿਸ ਦਾ ਨਾਮ ਭੋਲਾ ਬਾਬਾ ਹੈ, ਉਹ ਬਾਬਾ ਐਡਾ ਭੋਲਾ ਨਹੀਂ ਹੈ। ਉਸ ਬਾਬੇ ਦੇ ਚੱਕਰਾਂ ਦੇ ਵਿੱਚ ਜਿਸ ਤਰ੍ਹਾਂ 122 ਮੌਤਾਂ ਹੋ ਚੁੱਕੀਆਂ ਨੇ, ਇਹ ਬਾਬੇ ਦੀ ਅਗਰ ਕੁੰਡਲੀ ਖੰਗਾਲੀਏ ਤਾਂ 28 ਸਾਲ ਪਹਿਲਾਂ ਵੀ ਇਸ 'ਤੇ ਇੱਕ ਔਰਤ ਨਾਲ ਛੇੜਛਾੜ ਦਾ ਦੋਸ਼ ਲੱਗਾ ਸੀ, ਜਿਸ ਦੀ ਬਿਨਾਹ 'ਤੇ ਇਸ ਨੂੰ ਪੁਲਿਸ ਵਿਭਾਗ ਯੂਪੀ ਚੋਂ ਸਸਪੈਂਡ ਕੀਤਾ ਗਿਆ ਤੇ ਫਿਰ ਇਸ ਨੇ VRS ਲਈ। ਇਸ 'ਤੇ 6 ਅਪਰਾਧਕ ਕੇਸ ਦਰਜ ਹੋਏ ਤੇ ਫਿਰ ਇਹ ਏਟਾ ਜੇਲ੍ਹ ਦੇ ਵਿੱਚ ਵੀ ਰਿਹਾ ਕਈ ਦਿਨ ਤੇ ਕੋਰਟ ਨੇ ਫਿਰ ਇਸ ਨੂੰ ਰਾਹਤ ਦਿੱਤੀ ਤੇ ਉਸ ਤੋਂ ਬਾਅਦ ਫਿਰ ਇਹ ਆਪਣੀ VRS ਲੈ ਗਿਆ। ਯੂਪੀ ਦਾ ਇੱਕ ਕਨਸਟੇਬਲ ਰਿਹਾ ਸੂਰਜਪਾਲ ਜਾਟਵ, ਜਿਸ ਨੇ 12 ਥਾਣਿਆਂ ਦੇ ਵਿੱਚ ਆਪਣੀ ਜੌਬ ਕੀਤੀ, CID ਵਿਭਾਗ ਯੂਪੀ 'ਚ ਰਿਹਾ, ਕੁਛ ਕਹਿੰਦੇ IB ਦੇ ਵਿੱਚ ਵੀ ਰਿਹਾ। 18 ਸਾਲ ਦੀ ਸੇਵਾ ਤੋਂ ਬਾਅਦ ਇਸ ਨੇ VRS ਲਈ ਤੇ ਫਿਰ ਇਹ ਬਾਬਾ ਨਰੈਣ ਸਾਕਾਰ ਹਰੀ ਬਣ ਗਿਆ। ਜਿਸ ਤਰ੍ਹਾਂ ਇਸ ਦੇ ਆਸ਼ਰਮ ਦੇ ਵਿੱਚ ਜਿਹੜੀ ਭੱਜ ਨੱਠ ਮੱਚੀ ਹੈ, ਭਗਦੜ ਮੱਚੀ ਹੈ, ਉਸ ਦੇ ਵਿੱਚ 122 ਜਾਨਾਂ ਗਈਆਂ ਨੇ, ਜਿਨ੍ਹਾਂ 'ਚ 111 ਔਰਤਾਂ ਨੇ, ਬਾਕੀ ਮਾਸੂਮ ਨੇ, 2-4 ਮਰਦ ਵੀ ਨੇ। ਤੇ 50,000 ਲੋਕਾਂ ਦੀ ਮਨਜ਼ੂਰੀ ਲਈ ਇਸ ਨੇ ਲਿਖ ਕੇ ਦਿੱਤਾ ਸੀ, ਲੇਕਿਨ 2.5 ਲੱਖ ਦੇ ਕਰੀਬ ਕਹਿੰਦੇ ਭੀੜ ਸੀ, ਜਿਸ ਨੂੰ ਅਣਦੇਖਾ ਕਰਕੇ ਪ੍ਰਸ਼ਾਸਨ ਨੇ ਵੀ ਕੋਈ ਧਿਆਨ ਨਹੀਂ ਦਿੱਤਾ। ਯਾਨੀ ਹੁਣ ਅੰਕੜਾ 2.5 ਲੱਖ ਤੱਕ ਪਹੁੰਚ ਗਿਆ, ਮੀਡੀਆ ਖੁੱਲ੍ਹ ਕੇ ਬੋਲਣ ਲੱਗਾ। ਸੋ ਇਸ ਸੰਬੰਧੀ ਬਾਬਾ ਅੰਡਰਗਰਾਉਂਡ ਹੈ ਤੇ ਇਸ ਸਿਲਸਿਲੇ ਵਿੱਚ ਦੱਸਿਆ ਜਾ ਰਿਹਾ ਕਿ ਇਹ 1:30 ਵਜੇ 1:20-22 ਮਿੰਟ 'ਤੇ ਇਹ ਪ੍ਰੋਗਰਾਮ ਸਮਾਪਤ ਹੁੰਦਾ ਹੈ ਤੇ ਜਿਸ ਤੋਂ ਬਾਅਦ ਫਿਰ ਇਹ ਬਾਬਾ ਨਿਕਲ ਜਾਂਦਾ ਹੈ ਤੇ ਇਹਦੇ ਪੈਰਾਂ ਦੀ ਮਿੱਟੀ ਇਕੱਠੀ ਕਰਨ ਦੇ ਲਈ ਸਾਰਾ ਕੁਛ ਇਹ ਵਾਪਰਿਆ ਕਿ ਬਾਬੇ ਦੇ ਪੈਰਾਂ ਦੀ ਮਿੱਟੀ ਚੱਕਣੀ ਹੈ ਜਿੱਥੋਂ ਇਹ ਲੰਘੇਗਾ। ਉਹ ਬੋਲੀਆਂ ਪਾਉਂਦੇ ਹੁੰਦੇ ਆ ਕਿ ਜਿਹੜੇ ਰਾਹਾਂ ਤੋਂ ਮੇਰਾ ਵੀਰ ਘੋੜੀ ਚੜ੍ਹਿਆ, ਉਹਨਾਂ ਰਾਹਾਂ ਦਾ ਰੇਤਾ ਖੰਡ ਬਣਿਆ। ਮਤਲਬ ਉਹ ਇੱਕ ਤਸ਼ਬੀਹ ਹੈ, ਜਾਂ ਤੇਰੀ ਸੱਜਰੀ ਪੈੜ ਦਾ ਰੇਤਾ ਚੁੱਕ ਚੁੱਕ ਲਾਵਾਂ ਹਿੱਕ ਨੂੰ। ਇਹ ਬਾਬਾ ਸੂਟਡ ਬੂਟਡ ਹੈ, ਬੱਚਾ ਹੈ ਕੋਈ ਨਹੀਂ, ਆਪਣੀ ਪਤਨੀ ਨਾਲ ਪ੍ਰਵਚਨ ਕਰਦਾ। ਹੁਣ ਪਤਨੀ ਵੀ ਬਿਮਾਰ ਹੈ ਤੇ ਲੋਕਾਂ ਦੇ ਇਹ ਦੁੱਖ ਨਿਵਾਰਦਾ, ਪਰ ਆਪਣੇ ਇਸ ਨੂੰ ਵੀ ਦੁੱਖ ਨੇ ਜਾਤੀ ਤੌਰ 'ਤੇ, ਨਿੱਜੀ ਤੌਰ 'ਤੇ। ਪਰ ਇਹ ਅੱਜ ਕੱਲ੍ਹ ਇਕੱਲਾ ਆਸ਼ਰਮ ਦੇ ਵਿੱਚ ਆਪਣਾ ਪ੍ਰਵਚਨ ਕਰਦਾ। ਜਦੋਂ ਇਹ ਨਹੀਂ ਹੁੰਦਾ ਤਾਂ ਇਹਦੀ ਪਤਨੀ ਵੀ ਇਹ ਪ੍ਰਵਚਨ ਦਾ ਕੰਮ ਸੰਭਾਲਦੀ ਹੈ। ਕੋਈ ਪੈਸਾ ਟਕਾ ਨਹੀਂ ਲੈਂਦਾ, ਮੱਥਾ ਨਹੀਂ ਟਿਕਾਉਂਦਾ ਪੈਸੇ ਦਾ ਮਤਲਬ, ਜਾਂ ਕੋਈ ਪ੍ਰਸ਼ਾਦ ਨਹੀਂ ਦਿੰਦਾ। ਸਿਰਫ ਪਾਣੀ ਦੇ ਨਲਕੇ ਇਹਦੇ ਲੱਗੇ ਆ ਜਿੱਥੋਂ ਲੋਕ ਪਾਣੀ ਲੈ ਜਾਂਦੇ ਨੇ ਕਰਾਮਾਤੀ।
ਸਥਾਨਕ ਲੋਕਾਂ ਦਾ ਦੱਸਣਾ ਕਿ 27 ਜੂਨ ਨੂੰ ਮੱਧ ਪ੍ਰਦੇਸ਼, ਰਾਜਸਥਾਨ ਤੇ ਆਸ-ਪਾਸ ਦੇ ਇਲਾਕਿਆਂ ਤੋਂ 500 ਦੇ ਕਰੀਬ ਬੱਸਾਂ ਇਸ ਦੇ ਆਸ਼ਰਮ 'ਚ ਪਹੁੰਚੀਆਂ ਸੀ। ਲੋਕ ਟੈਂਟ ਲਗਾ ਕੇ ਜਾਂ ਬੱਸਾਂ ਦੇ ਥੱਲੇ ਜਾਂ ਉੱਪਰ ਸੌਂਦੇ ਰਹੇ। ਪ੍ਰਸ਼ਾਸਨ ਉਸ ਵਕਤ ਬੇਖਬਰ ਰਿਹਾ। ਸੀਐਮ ਯੋਗੀ ਆਦਿੱਤਿਆਨਾਥ ਨੇ ਵੀ ਹਾਥਰਸ ਪਹੁੰਚ ਕੇ ਸਪੈਸ਼ਲ ਜਾਂਚ ਟੀਮ ਦਾ ਐਲਾਨ ਕਰ ਦਿੱਤਾ ਤੇ ਇਸ ਸੰਬੰਧੀ ਇਸ ਆਯੋਜਨ ਦੇ ਲਈ ਕਹਿੰਦੇ ਇਸ ਤਰ੍ਹਾਂ ਦੇ ਸਮਾਗਮਾਂ ਦੇ ਲਈ ਗਾਈਡਲਾਈਨ ਬਣਨਗੀਆਂ, ਯਾਨੀ ਕਿ ਇਸ ਦੀ ਨਿਆਂਇਕ ਜਾਂਚ ਦੇ ਹੁਕਮ ਯੂਪੀ ਦੀ ਯੋਗੀ ਸਰਕਾਰ ਨੇ ਦੇ ਦਿੱਤੇ ਨੇ। ਇਸ ਸਿਲਸਿਲੇ ਵਿੱਚ ਭੋਲੇ ਬਾਬਾ ਫਰਾਰ ਨੇ। ਪ੍ਰਬੰਧਕਾਂ ਕੋਲੋਂ ਮਨਜ਼ੂਰੀ 80 ਲੱਖ ਦੇ ਇਕੱਠ ਤੱਕ ਦੀ ਸੀ, ਪਰ ਇੱਥੇ ਜਿਹੜੇ ਸਤਸੰਗ ਦੇ ਵਿੱਚ 2.5 ਲੱਖ ਲੋਕ ਪੁੱਜੇ ਹੋਏ ਸਨ, ਜਿਹੜੇ ਲੇਟੈਸਟ ਅੰਕੜੇ ਆਏ ਨੇ। ਪਹਿਲਾਂ 50 ਦੀ ਮਨਜ਼ੂਰੀ ਕਹਿੰਦੇ ਸੀ, ਪਰ ਕਹਿੰਦੇ ਸੰਗਤ 80 ਲੱਖ ਸੀ। ਹੁਣ ਜਿਹੜੇ ਪ੍ਰਸ਼ਾਸਨ ਅੰਕੜੇ ਦੇ ਰਿਹਾ ਉਹਨਾਂ ਮੁਤਾਬਕ ਕਿ 80 ਲੱਖ ਦੀ ਮਨਜ਼ੂਰੀ ਸੀ, ਪਰ ਸਤਸੰਗ 2.5 ਲੱਖ ਤੋਂ ਵੱਧ ਸੱਜਣ ਪਹੁੰਚੇ ਹੋਏ ਸੀਗੇ। ਹਾਥਰਸ ਦੇ ਪਿੰਡ ਫੁਲਰਾਈ ਦੇ ਵਿੱਚ ਇਹ ਸਤਸੰਗ ਦੇ ਦੌਰਾਨ ਜਿਹੜੇ 122 ਮੌਤਾਂ ਹੋਈਆਂ ਨੇ, ਇਸ ਸਿਲਸਿਲੇ ਵਿੱਚ ਸਬੂਤ ਲੁਕਾਉਣ ਦੀਆਂ ਸ਼ਰਤਾਂ ਤੇ ਉਲੰਘਣਾ ਦਾ ਦੋਸ਼ ਵੀ ਲਾਇਆ ਗਿਆ। FIR ਜਿਹੜੀ ਰਜਿਸਟਰਡ ਹੋਈ ਹੈ ਉਸ ਮੁਤਾਬਕ 80,000 ਲੋਕਾਂ ਦੇ ਇਕੱਠ ਦੀ ਇਸ ਨੂੰ ਸਰਕਾਰ ਨੇ ਆਗਿਆ ਦਿੱਤੀ ਸੀ, ਪਰ 2.5 ਲੱਖ ਲੋਕ ਪਹੁੰਚੇ। ਯੋਗੀ ਆਦਿੱਤਿਆਨਾਥ ਨੇ ਸਾਰੇ ਮਾਮਲੇ ਦੀ ਜੁਡੀਸ਼ੀਅਲ ਜਾਂਚ ਦੇ ਹੁਕਮ ਦਿੱਤੇ ਨੇ। ਯੂਪੀ ਦੀ ਰਾਜਪਾਲ ਆਨੰਦੀਬੇਨ ਪਟੇਲ ਦੇ ਨਿਰਦੇਸ਼ਾਂ ਤੇ ਇਲਾਹਾਬਾਦ ਹਾਈ ਕੋਰਟ ਦੇ ਰਿਟਾਇਰਡ ਜੱਜ ਬ੍ਰਜੇਸ਼ ਕੁਮਾਰ ਸ਼੍ਰੀਵਾਸਤਵ ਦੀ ਅਗਵਾਈ ਦੇ ਹੇਠ 3 ਮੈਂਬਰੀ ਜੁਡੀਸ਼ੀਅਲ ਕਮਿਸ਼ਨ ਬਣਾਇਆ ਗਿਆ। ਸਰਕਟ ਹਾਊਸ ਲਖਨਊ ਦੇ ਵਿੱਚ ਪਹੁੰਚੇ, ਹਾਥਰਸ ਦੇ ਸਰਕਟ ਹਾਊਸ ਦੇ ਵਿੱਚ ਪਹੁੰਚੇ ਅਧਿਕਾਰੀਆਂ ਨਾਲ ਮੀਟਿੰਗ ਕਰਨ ਤੋਂ ਬਾਅਦ ਉਹਨਾਂ ਨੇ ਜ਼ਿਲ੍ਹਾ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਵੀ ਮੁੱਖ ਮੰਤਰੀ ਮਿਲੇ ਨੇ ਯੋਗੀ, ਤੇ ਇਹਤਿਆਤ ਵਜੋਂ ਬਾਬਾ ਨਾਰਾਇਣ ਹਰੀ, ਜਿਸ ਨੂੰ ਸਾਕਾਰ ਵਿਸ਼ਵ ਹਰੀ, ਭੋਲੇ ਬਾਬਾ ਜਾਂ ਵਿਸ਼ਨੂੰ ਦੇ ਅਵਤਾਰ ਦੇ ਰੂਪ ਦੇ ਵਿੱਚ ਵੀ ਲੋਕ ਮੰਨਦੇ ਨੇ, ਉਸ ਦੇ ਆਸ਼ਰਮ ਦੀ ਸੁਰੱਖਿਆ ਵਧਾ ਦਿੱਤੀ ਹੈ। ਇਹ ਸਾਧ ਫਰਾਰ ਦੱਸਿਆ ਜਾ ਰਿਹਾ। ਹਾਲਾਂਕਿ ਕੱਲ੍ਹ ਦੀਆਂ ਰਿਪੋਰਟਸ ਨੇ ਕਿ ਇੱਕ DSP ਉਸ ਦੇ ਆਸ਼ਰਮ 'ਚ ਜਾ ਕੇ ਆਇਆ, ਕੁਝ ਘੰਟੇ ਬਾਅਦ ਬਾਹਰ ਆਇਆ। ਉਸ ਤੋਂ ਬਾਅਦ ਕੱਲ੍ਹ ਸਵੇਰੇ ਇਸ ਆਸ਼ਰਮ 'ਚੋਂ 7-8 ਗੱਡੀਆਂ ਨਿਕਲੀਆਂ ਨੇ, ਜਿਨ੍ਹਾਂ 'ਚ ਇੱਕ ਗੱਡੀ ਦੇ ਉੱਤੇ BJP ਦਾ ਝੰਡਾ ਲੱਗਿਆ ਹੋਇਆ ਸੀ। ਹਾਲਾਂਕਿ ਰਸ਼ੀਆ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਵੀ ਯੂਪੀ ਦੇ ਇਸ ਧਾਰਮਿਕ ਸਮਾਗਮ ਦੇ ਵਿੱਚ ਮਰਨ ਵਾਲੇ 122 ਵਿਅਕਤੀਆਂ ਦੀ ਮੌਤ 'ਤੇ ਅਫਸੋਸ ਪ੍ਰਗਟਾਇਆ। ਭਾਈ ਕਾਮਰੇਡ ਵੀ ਤੁਹਾਡੇ ਨਾਲ ਹਮਦਰਦੀ ਰੱਖਦੇ ਨੇ, ਬਾਹਲਾ ਨਾ ਨਿੰਦਿਆ ਕਰੋ। ਇਹ ਵੈਸੇ ਬੜਾ ਅਜੀਬ ਹੈ ਕਿ ਰਸ਼ੀਆ ਦੇ ਰਾਸ਼ਟਰਪਤੀ ਦਾ ਇਸ ਤਰ੍ਹਾਂ ਆਉਣਾ। ਉਸ ਨੇ ਇਸ ਬਾਰੇ ਆਪਣੇ ਟਵਿੱਟਰ 'ਤੇ, ਰਸ਼ੀਅਨ ਸਫਾਰਤਖਾਨੇ ਨੇ ਆਪਣੇ ਟਵਿੱਟਰ 'ਤੇ ਪੋਸਟ ਪਾਈ ਹੈ, ਜਿਸ ਦੇ ਵਿੱਚ ਲਿਖਿਆ ਕਿ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਭਾਰਤ ਦੀ ਆਪਣੀ ਹਮਰੁਤਬਾ ਦ੍ਰੋਪਦੀ ਮਰਮੂ ਤੇ ਪ੍ਰਧਾਨ ਮੰਤਰੀ ਮੋਦੀ ਨੂੰ ਭੇਜੇ ਸ਼ੋਕ ਸੁਨੇਹੇ ਦੇ ਵਿੱਚ ਯੂਪੀ ਦੇ ਵਿੱਚ ਵਾਪਰੇ ਦਰਦਨਾਕ ਹਾਦਸੇ 'ਤੇ ਦੁੱਖ ਪ੍ਰਗਟਾਇਆ ਤੇ ਕਿਰਪਾ ਕਰਕੇ ਇਹਨਾਂ ਸੰਵੇਦਨਾਵਾਂ ਨੂੰ ਸਵੀਕਾਰ ਕੀਤਾ ਜਾਵੇ, ਇਹ ਲਿਖਿਆ। ਚਲੋ, ਜੇ ਕਾਮਰੇਡਾਂ ਨੂੰ ਗਾਲਾਂ ਕੱਢਣੋਂ ਹਟ ਜਾਓ, ਹਾਲਾਂਕਿ ਉਹ ਵੀ ਕਾਹਦਾ ਕਾਮਰੇਡ ਹੈ, ਕਾਰਪੋਰੇਟ ਹੈ ਪੂਤਨ ਵੀ। ਪਰ ਇਸ ਮਾਮਲੇ 'ਚ ਇਹ ਅੱਤਵਾਦ ਦੀ ਘਟਨਾ ਤੋਂ ਕਿਵੇਂ ਘੱਟ ਹੋਇਆ? ਇਸ ਸੰਬੰਧੀ ਸੁਪਰੀਮ ਕੋਰਟ ਦੇ ਵਿੱਚ ਵੀ ਪਟੀਸ਼ਨਾਂ ਪਈਆਂ ਕਿ ਸੇਵਾ ਮੁਕਤ ਜੱਜ ਦੀ ਨਿਗਰਾਨੀ ਹੇਠ 5 ਮੈਂਬਰੀ ਮਾਹਰਾਂ ਦੀ ਕਮੇਟੀ ਬਣਾਉਣ ਦੀ ਮੰਗ ਕੀਤੀ ਗਈ। ਐਡਵੋਕੇਟ ਵਿਸ਼ਾਲ ਤਿਵਾੜੀ ਵੱਲੋਂ ਪਟੀਸ਼ਨ 'ਚ ਮੰਗ ਕੀਤੀ ਗਈ ਕਿ ਯੂਪੀ ਸਰਕਾਰ ਨੂੰ ਹਦਾਇਤ ਕੀਤੀ ਜਾਵੇ ਕਿ ਉਹ ਇਸ ਘਟਨਾ ਸੰਬੰਧੀ ਸਟੇਟਸ ਰਿਪੋਰਟ ਦਾਖਲ ਕਰੇ ਤੇ ਅਣਗਹਿਲੀ ਵਰਤਣ ਵਾਲੇ ਜ਼ਿੰਮੇਵਾਰ ਅਧਿਕਾਰੀਆਂ, ਅਥਾਰਟੀ ਦੇ ਖਿਲਾਫ ਕਾਰਵਾਈ ਕਰੇ। ਇਸ ਤਰ੍ਹਾਂ ਦੀਆਂ ਭਾਜੜਾਂ ਦੇ ਵਿੱਚ ਜੋ ਕੁਛ ਵਾਪਰਦਾ ਉਸ ਲਈ ਅਫਸਰ ਜ਼ਿੰਮੇਵਾਰ ਠਹਿਰਾਏ ਜਾਣ ਤੇ ਉਹਨਾਂ ਤੋਂ ਰਿਪੋਰਟ ਇਸ ਮਾਮਲੇ 'ਚ ਮੰਗੀ ਜਾਣੀ ਚਾਹੀਦੀ ਹੈ। ਬਿਲਕੁਲ ਉਹ ਲੋਕ ਜ਼ਿੰਮੇਵਾਰ ਨੇ, ਮੰਗੀ ਜਾਣੀ ਚਾਹੀਦੀ ਹੈ, ਪਰ ਇਹ ਕੁਝ ਨਹੀਂ ਹੋਣਾ। ਸੋ ਇਸ ਸਿਲਸਿਲੇ ਦੇ ਵਿੱਚ ਇਹ ਕੋਈ ਪਹਿਲੀ ਘਟਨਾ ਨਹੀਂ, ਨਾ ਆਖਰੀ ਘਟਨਾ। ਇਸ ਤਰ੍ਹਾਂ ਦੀਆਂ ਕਿੰਨੀਆਂ ਘਟਨਾਵਾਂ ਅਕਸਰ ਵਾਪਰ ਜਾਂਦੀਆਂ ਨੇ। ਤੇ ਜੇ ਤੁਸੀਂ ਧਾਰਮਿਕ ਭੀੜਾਂ ਦਾ ਥੋੜ੍ਹਾ ਜਿਹਾ ਅੰਕੜਾ ਮੈਂ ਸਾਂਝਾ ਕਰਾਂ ਤਾਂ ਕਲੇਜਾ ਮੂੰਹ ਨੂੰ ਆਉਂਦਾ ਹੈ। ਇਸ ਦੌਰਾਨ ਜ਼ਿੰਮੇਵਾਰ ਲੋਕਾਂ 'ਤੇ ਕਦੇ ਵੀ ਕਾਰਵਾਈ ਹੁਣ ਤੱਕ ਨਹੀਂ ਹੋਈ। ਪ੍ਰਿਯੰਕਾ ਗਾਂਧੀ ਨੇ ਦੋਸ਼ ਲਾਏ ਨੇ ਕਿ ਸਰਕਾਰ ਖਾਨਾ ਪੂਰਤੀ ਦੀ ਥਾਂ ਕੁਝ ਕਾਰਵਾਈ ਕਰੇ ਤਾਂ ਜੋ ਇਸ ਤਰ੍ਹਾਂ ਦੀਆਂ ਮੌਤਾਂ ਨੂੰ ਰੋਕਿਆ ਜਾਵੇ। ਬਹੁਤੀਆਂ ਮੌਤਾਂ ਦਮ ਘੁੱਟਣ ਕਰਕੇ ਜਾਂ ਛਾਤੀ ਦੀਆਂ ਸੱਟਾਂ ਜਾਂ ਰਿਬਜ਼ ਪਸਲੀਆਂ ਟੁੱਟਣ ਕਰਕੇ ਹੋਈਆਂ ਨੇ। ਇਸ ਸੰਬੰਧੀ ਕਾਸਗੰਜ, ਪੀਲੀਭੀਤ, ਆਗਰਾ, ਮਥੁਰਾ, ਅਲੀਗੜ੍ਹ ਨਾਲ ਸੰਬੰਧਿਤ 21 ਲਾਸ਼ਾਂ ਨੂੰ ਜਿਹੜਾ SN medical college ਹਸਪਤਾਲ ਲਿਆਂਦਾ ਗਿਆ ਤੇ ਉਹਨਾਂ ਦੇ ਪੋਸਟਮਾਰਟਮ ਤੋਂ ਬਾਅਦ ਉਹਨਾਂ ਨੂੰ ਫਿਰ ਮ੍ਰਿਤਕਾਂ ਦੇ ਸਪੁਰਦ ਕੀਤਾ ਜਾ ਰਿਹਾ। ਇਸ ਸੰਬੰਧੀ ਆਗਰਾ ਪੁਲਿਸ ਨੇ ਇਸ ਭੋਲੇ ਬਾਬਾ ਦਾ ਜਿਹੜਾ ਆਗਰਾ ਦਾ ਸਮਾਗਮ ਸੀ ਉਹ ਰੱਦ ਕਰ ਦਿੱਤਾ, ਸੰਗਤ ਨੂੰ ਕਿ ਅਗਲਾ ਪ੍ਰੋਗਰਾਮ ਰੱਦ ਕਰੋ, ਕਿਉਂਕਿ ਹੁਣ ਤਾਂ ਬਾਬੇ ਨੂੰ ਆਪਣੀ ਜਾਨ ਬਚਾਉਣ ਦੀ ਪਈ ਹੈ। ਸੋ ਇਸ ਮਾਮਲੇ ਦੇ ਵਿੱਚ ਬਹੁ ਗਿਣਤੀ ਔਰਤਾਂ ਸੀ, 7 ਬੱਚੇ ਸੀ ਤੇ ਇੱਕ ਮਰਦ ਸੀ, ਜੋ ਮੁੱਢਲੀਆਂ ਰਿਪੋਰਟਾਂ ਨੇ 122 ਲੋਕਾਂ ਦੇ ਵਿੱਚੋਂ, ਤੇ ਬਹੁਤੀਆਂ ਬੀਬੀਆਂ ਸੀ, ਕਿਉਂਕਿ ਕਰਾਊਡ ਦੇ ਵਿੱਚ ਵੀ ਤੁਸੀਂ ਵੇਖਦੇ ਹੋ ਬੱਸਾਂ ਬੰਦਾ ਤਾਂ ਉਹੀ ਹੈ ਜਿਹੜਾ ਡਰਾਈਵਰ ਡਰੂਵਰ ਕੋਈ ਆਇਆ ਹੋਊਗਾ। ਇਸ ਸਿਲਸਿਲੇ ਦੇ ਵਿੱਚ ਇਸ ਮੰਦਭਾਗੀ ਘਟਨਾ ਦੇ ਹੋਰ ਬਹੁਤ ਸਾਰੇ ਪਹਿਲੂ ਸਾਹਮਣੇ ਆ ਰਹੇ ਨੇ। ਕਿਤੇ ਨਾ ਕਿਤੇ ਅਖਿਲੇਸ਼ ਯਾਦਵ ਜਿਸ ਤਰ੍ਹਾਂ ਇਸ ਬਾਬੇ ਦੇ ਪਿਛਲੇ ਸਮਾਗਮਾਂ ਦੇ ਵਿੱਚ ਆਇਆ, ਉਸ ਪਾਸੇ ਨੂੰ ਵੀ ਗੱਲ ਰੇੜੀ ਜਾ ਰਹੀ ਹੈ। ਜਿਸ ਤਰ੍ਹਾਂ CM ਯੋਗੀ ਨੇ ਇਹ ਕਹਿ ਦਿੱਤਾ ਕਿ ਇਹ ਸਾਜ਼ਿਸ਼ ਹੋ ਸਕਦੀ ਹੈ, ਕੁਝ ਲੋਕਾਂ ਨੇ ਸਾਜ਼ਿਸ਼ ਇਹ ਬਣਾਈ ਹੈ। ਅਸਲ ਦੇ ਵਿੱਚ ਘਟਨਾਕ੍ਰਮ ਤਾਂ ਇਹ ਵਾਪਰਿਆ ਕਿ ਬਾਬੇ ਦੇ ਪੈਰਾਂ ਦੀ ਮਿੱਟੀ ਚੱਕਣ ਦੇ ਚੱਕਰ ਦੇ ਵਿੱਚ ਭੀੜ ਨੂੰ ਰੋਕਣ ਦੇ ਵਾਸਤੇ ਜਿਹੜੇ ਸ਼ਰਧਾਲੂ ਇਹਦੇ ਪੈਰਾਂ ਦੀ ਮਿੱਟੀ ਚੁੱਕਦੇ ਸੀ ਤੇ ਉਸ ਭੀੜ ਨੂੰ ਰੋਕਣ ਦੇ ਵਾਸਤੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ, ਜਿਸ ਦੇ ਦੌਰਾਨ ਬੀਬੀਆਂ ਦੇ ਵਿੱਚ ਇਸ ਤਰ੍ਹਾਂ ਦੀ ਅਫਰਾ ਤਫਰੀ ਪਈ, ਤਿਲਕਣ ਸੀ, ਲੋਕ ਫਿਸਲ ਫਿਸਲ ਕੇ ਡਿੱਗਦੇ ਰਹੇ। ਸੋ ਇਸ ਸੰਬੰਧੀ ਇਸ ਸੂਰਜਪਾਲ ਉਰਫ ਭੋਲੇ ਬਾਬਾ, ਇਸ ਸੰਬੰਧੀ ਅਜੇ ਅੰਡਰਗਰਾਉਂਡ ਨੇ। ਇਸ ਨੇ ਆਪਣਾ ਵਕੀਲ AP Singh ਨੂੰ ਨਿਯੁਕਤ ਕੀਤਾ ਹੈ, ਜੋ ਇਸ ਨਰਾਇਣ ਸਾਕਾਰ ਹਰੀ ਦੇ ਵਕੀਲ ਦੇ ਤੌਰ ਤੇ ਨਿਯੁਕਤ ਹੋਇਆ। ਬਾਬਾ ਨੇ ਇੱਕ ਮੈਸੇਜ ਵੀ ਭੇਜਿਆ, ਮ੍ਰਿਤਕਾਂ ਦੇ ਪ੍ਰਤੀ ਗਹਿਰੀ ਸੰਵੇਦਨਾ ਪ੍ਰਗਟ ਕੀਤੀ ਹੈ, ਉਹਨਾਂ ਦੇ ਜਲਦੀ ਠੀਕ ਹੋਣ ਦੀ ਕਹਿੰਦਾ ਮੈਂ ਪ੍ਰਾਰਥਨਾ ਵੀ ਕਰਾਂਗਾ ਤੇ ਮੈਂ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਾਂਗਾ ਜਿਨ੍ਹਾਂ ਅਸਮਾਜਿਕ ਤੱਤਾਂ ਨੇ ਗੜਬੜੀ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਭਗਦੜ ਫੈਲਾਈ ਹੈ। ਲਓ ਜੀ ਦੱਸੋ, ਸਿਆਪਾ ਤੇ ਤੇਰਾ ਛੇੜਿਆ ਹੋਇਆ, ਸਾਰੇ ਗਨਮੈਨ ਉੱਥੇ ਤੇਰੇ ਸੀ ਜਿਨ੍ਹਾਂ ਨੇ ਪਬਲਿਕ ਨੂੰ ਇਸ ਤਰ੍ਹਾਂ ਦਵਲਿਆ। ਸੋ ਇਸ ਸੰਬੰਧੀ ਭੀੜ ਦੇ ਹਜੂਮ ਦੇ ਗਲ ਪਾ ਦਿਓ, ਕਿਉਂਕਿ ਫਿਰ ਭੀੜ 'ਤੇ ਕੋਈ ਮੁਕੱਦਮਾ ਦਰਜ ਨਹੀਂ ਹੁੰਦਾ। ਅਣਪਛਾਤੇ ਨੇ। ਇੱਕ ਬੰਦਾ ਇਹਦਾ ਚੇਲਾ ਪ੍ਰਕਾਸ਼ ਮਧੂਕਰ ਜਿਹੜਾ ਪ੍ਰਬੰਧਕ ਹੈ, ਉਸ ਨੂੰ ਨਾਮਜ਼ਦ ਕੀਤਾ ਗਿਆ। ਦੱਸਿਆ ਜਾ ਰਿਹਾ ਕਿ 1:40 ਤੇ ਇਹ ਸਾਧ ਉੱਥੋਂ ਨਿਕਲ ਗਿਆ। ਕਾਲ ਡਿਟੇਲ ਚੈੱਕ ਕਰਨ 'ਤੇ ਪਤਾ ਲੱਗਿਆ ਕਿ 2:48 ਤੱਕ ਜਿਹੜਾ ਮੁੱਖ ਪ੍ਰਬੰਧਕ ਦੇਵ ਪ੍ਰਕਾਸ਼ ਮਧੂਕਰ ਸੀ, ਉਸ ਦਾ ਫੋਨ ਗਿਆ, ਜਿਸ ਨੇ ਸੰਭਾਵਤ ਇਸ ਘਟਨਾ ਦੀ ਜਾਣਕਾਰੀ ਬਾਬੇ ਨੂੰ ਦਿੱਤੀ ਹੈ, ਬਾਬੇ ਦੇ ਫੋਨ ਨੰਬਰ 'ਤੇ। ਤੇ ਇੱਕ ਕਾਲ ਗਿਆ, ਇਹ ਕਾਲ 2 ਮਿੰਟ 17 ਸੈਕਿੰਡ ਦਾ ਸੀ, ਜਿਸ ਦੇ ਵਿੱਚ ਸਾਰੀ ਅਪਡੇਟ ਦੱਸੀ ਗਈ। ਬਾਬੇ ਦੀ ਫੋਨ ਲੋਕੇਸ਼ਨ 3 ਵਜੇ ਤੋਂ ਲੈ ਕੇ 4:35 ਤੱਕ ਮੈਨਪੁਰੀ ਆਸ਼ਰਮ ਦੀ ਮਿਲੀ ਹੈ ਤੇ ਇਸ ਦੌਰਾਨ 3 ਨੰਬਰਾਂ 'ਤੇ ਗੱਲ ਹੋਈ ਹੈ। ਮਹੇਸ਼ ਚੰਦਰ ਜਿਹੜਾ ਮੁੱਖ ਪ੍ਰਬੰਧਕ ਹੈ, ਉਸ ਦਾ ਨੰਬਰ ਵੀ ਮੀਡੀਆ 'ਚ ਜਨਤਕ ਹੈ, ਜਿਸ 'ਤੇ 3 ਮਿੰਟ ਅਤੇ ਸੰਜੂ ਯਾਦਵ ਦੇ ਨੰਬਰ 'ਤੇ 40 ਸੈਕਿੰਡ ਗੱਲਬਾਤ ਇਸ ਸਾਧ ਨਾਲ ਹੋਈ ਹੈ। ਤੇ ਇਸ ਸੰਬੰਧੀ ਸਤਸੰਗ ਦਾ ਜਿਹੜਾ ਪ੍ਰਬੰਧਕ ਸੀਗਾ, ਮੁੱਖ ਪ੍ਰਬੰਧਕ ਦੇਵ ਪ੍ਰਕਾਸ਼ ਮਧੂਕਰ, ਉਸ ਦੀ ਪਤਨੀ ਰੰਜਨਾ ਦੇ ਨੰਬਰ ਤੋਂ ਫਿਰ 11 ਮਿੰਟ 33 ਸੈਕਿੰਡ ਦੀ ਕਾਲ ਗਈ ਹੈ ਇਸ ਸਾਧ ਨੂੰ। 4:35 ਤੇ ਇਸ ਸਾਧ ਦਾ ਫੋਨ ਬੰਦ ਹੋ ਗਿਆ ਤੇ ਅਜੇ ਤੱਕ ਉਹ ਫੋਨ ਔਨ ਨਹੀਂ ਹੈ। 8 ਜਗ੍ਹਾ ਤੇ ਰੇਡ ਕੀਤੀ ਗਈ ਹੈ ਤੇ ਸਾਧ ਫਰਾਰ ਹੈ, ਹਾਲਾਂਕਿ FIR ਦੇ ਵਿੱਚ ਉਸ ਦਾ ਨਾਮ ਦਰਜ ਨਹੀਂ ਹੈ। ਇਸ ਮੁਤਲਕ ਜਿਸ ਤਰ੍ਹਾਂ 18 ਸਾਲ ਬਾਅਦ ਪੁਲਿਸ ਦੇ ਵਿੱਚੋਂ ਉਸਨੇ ਰਿਟਾਇਰਮੈਂਟ ਲੈ ਲਈ, ਇਸ 'ਤੇ ਕਿਸੇ ਲੜਕੀ ਨਾਲ ਛੇੜਛਾੜ ਦਾ ਕੇਸ 28 ਸਾਲ ਪਹਿਲਾਂ ਦਰਜ ਹੋਇਆ ਸੀ, ਜਿਸ ਤੋਂ ਬਾਅਦ ਇਹ ਸਸਪੈਂਡ ਹੋਇਆ, ਫਿਰ ਬਰਖਾਸਤ ਹੋਇਆ, ਫਿਰ ਇਸ ਨੂੰ ਰਾਹਤ ਮਿਲੀ ਤੇ ਇਸ ਤੋਂ ਬਾਅਦ ਇਹ VRS ਲੈ ਗਿਆ। ਇਸ ਸੰਬੰਧੀ ਇਟਾਵਾ ਦੇ SSP Sanjay Kumar ਨੇ ਦੱਸਿਆ ਕਿ ਛੇੜਖਾਨੀ ਕਰਨ ਦੇ ਮਾਮਲੇ ਦੇ ਵਿੱਚ ਸੂਰਜਪਾਲ ਏਟਾ ਦੀ ਜੇਲ੍ਹ 'ਚ ਕਾਫੀ ਸਮਾਂ ਬੰਦ ਰਿਹਾ ਤੇ ਰਿਹਾਈ ਤੋਂ ਬਾਅਦ ਉਹ ਬਾਬੇ ਦੇ ਰੂਪ 'ਚ ਲੋਕਾਂ ਦੇ ਸਾਹਮਣੇ ਆ ਗਿਆ ਕਿ ਮੇਰੀ ਭਗਵਾਨ ਨਾਲ ਗੱਲ ਹੋ ਗਈ ਹੈ। ਸੋ ਸੂਰਜਪਾਲ ਨੂੰ ਅਦਾਲਤ ਦੇ ਆਦੇਸ਼ 'ਤੇ ਬਹਾਲ ਕੀਤਾ ਗਿਆ। 2002 ਦੇ ਵਿੱਚ ਉਸਨੇ ਆਗਰਾ ਜ਼ਿਲ੍ਹੇ ਦੇ ਵਿੱਚ ਉਸਨੇ VRS ਲੈ ਲਈ ਰਿਟਾਇਰਮੈਂਟ ਤੇ ਯੂਪੀ ਦੇ ਸਾਬਕਾ DGP Vikram Singh ਦੇ ਮੁਤਾਬਕ ਸੂਰਜਪਾਲ ਦੇ ਖਿਲਾਫ 6 ਅਪਰਾਧਿਕ ਮੁਕੱਦਮੇ ਵੀ ਦਰਜ ਹੋਏ ਨੇ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਜਿਨ੍ਹਾਂ ਦੇ ਵਿੱਚੋਂ ਤੁਸੀਂ ਵੇਖਿਆ ਜਾਵੇ ਕਿ ਉੱਤਰ ਪ੍ਰਦੇਸ਼ ਦੇ ਪ੍ਰਸਿੱਧ ਹਿੰਦੂ ਧਾਰਮਿਕ ਸਥਾਨ ਸ਼ਕਤੀ ਪੀਠ ਜਿਸ ਨੂੰ ਕਿਹਾ ਜਾਂਦਾ, ਉਸ ਦੇ ਵਿੱਚ ਵੀ 2008 ਦੀ ਇਸ ਭਗਦੜ ਮਚਣ ਦੇ ਨਾਲ 146 ਮੌਤਾਂ ਹੋਈਆਂ ਸੀ, ਜਿਸ ਤੋਂ ਪ੍ਰਸ਼ਾਸਨ ਨੇ ਸਬਕ ਲਿਆ ਤੇ ਕਈ ਕਦਮ ਵੀ ਉਠਾਏ ਸੀ। ਵੈਸ਼ਨੋ ਦੇਵੀ ਦੇ ਵਿੱਚ ਵੀ ਭਗਦੜ ਮੱਚੀ ਸੀ, ਜਿਸ ਦੌਰਾਨ ਕੁਝ ਮੌਤਾਂ ਹੋਈਆਂ ਸੀ ਤੇ ਉਸ ਸਿਲਸਿਲੇ ਵਿੱਚ ਫਿਰ ਸ਼ਰਧਾਲੂਆਂ ਦੀ ਗਿਣਤੀ 5000 ਫਿਕਸ ਕੀਤੀ ਗਈ ਸੀਗੀ। ਤੇ ਇਸ ਸਿਲਸਿਲੇ ਵਿੱਚ 16 ਸਾਲ ਪੁਰਾਣਾ ਜੇ ਨੈਣਾ ਦੇਵੀ ਦਾ ਮੰਜ਼ਰ ਵੇਖਿਆ ਜਾਵੇ, ਜਦੋਂ 146 ਮੌਤਾਂ ਉੱਥੇ ਹੋਈਆਂ ਸੀ 2008 ਦੇ ਵਿੱਚ, ਸੌਰੀ, ਤੇ ਉਸ ਸਿਲਸਿਲੇ ਵਿੱਚ ਇਹ ਜੋ ਕਾਰਨ ਵਾਪਰਦੇ ਨੇ ਇਹ ਸਮਝਣ ਦੀ ਜ਼ਰੂਰਤ ਹੈ। ਤੇ ਇਸ ਦੌਰਾਨ ਇਸ ਪ੍ਰਸਿੱਧ ਸ਼ਕਤੀਪੀਠ ਦੇ ਵਿੱਚ 16 ਸਾਲ ਪੁਰਾਣੇ ਮੰਜ਼ਰ ਦੀ ਜਿਹੜੀ ਯਾਦ ਹੈ, ਇੱਕ ਵਾਰੀ ਕੌੜੀ ਯਾਦ ਫਿਰ ਤਾਜ਼ਾ ਹੋਈ ਹੈ। ਨੈਣਾ ਦੇਵੀ ਦੇ ਸਾਵਣ ਮੇਲੇ ਦੇ ਦੌਰਾਨ 3 ਅਗਸਤ 2008 ਨੂੰ ਬਾਰਿਸ਼ ਦੇ ਦਰਮਿਆਨ ਪਹਾੜੀ ਤੋਂ ਪੱਥਰ ਡਿੱਗਣ ਦੀ ਅਫਵਾਹ ਨਾਲ ਮੱਚੀ ਭਗਦੜ ਦੇ ਚੱਲਦਿਆਂ 146 ਮੌਤਾਂ ਹੋਈਆਂ ਸੀ, 150 ਲੋਕ ਜ਼ਖਮੀ ਹੋਏ ਸੀ। ਇਸ ਤੋਂ ਬਾਅਦ ਸਬਕ ਲੈਂਦੇ ਹੋਏ ਮੰਦਰ ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਕੁਝ ਪ੍ਰਬੰਧ ਕੀਤੇ, ਅਜਿਹੇ ਕਦਮ ਉਠਾਏ ਜਿਸ ਦੇ ਨਾਲ ਇਸ ਤਰ੍ਹਾਂ ਦੇ ਦਿਲ ਦਹਿਲਾਊ ਹਾਦਸੇ ਮੁੜ ਨਾ ਵਾਪਰਨ। ਸ਼ਰਧਾਲੂਆਂ ਦੀ ਸੁਰੱਖਿਆ ਨੂੰ ਪੁਖਤਾ ਪ੍ਰਬੰਧ ਕੀਤੇ ਗਏ। ਰਸਤੇ ਦੇ ਵਿੱਚ ਬੈਰੀਕੇਡਾਂ ਜੋ ਬਣਾਏ ਸੀ ਉਹਨਾਂ ਨੂੰ ਹਟਾਇਆ ਗਿਆ, ਜਾਣੀ ਇਸ ਤਰ੍ਹਾਂ ਕੁਝ ਫਲਾਈਓਵਰ ਬਣਾਏ ਗਏ ਤੇ ਇਸ ਸਿਲਸਿਲੇ ਵਿੱਚ ਬੈਰੀਕੇਡਿੰਗ ਵੀ ਕੀਤੀ ਗਈ ਤਾਂ ਜੋ ਲੋਕ ਲਾਈਨਾਂ ਦੇ ਵਿੱਚ ਚੱਲਣ। ਉਹ ਜਾਣੀ ਕਈ ਵਾਰੀ ਭੇਡਾਂ ਬੱਕਰੀਆਂ ਵੀ ਬੰਦਾ ਖੁੱਲ੍ਹੇ ਛੱਡ ਦਿੰਦਾ, ਉਹ ਵੀ ਇੱਦਾਂ ਨਹੀਂ ਕਰਦੀਆਂ ਜੋ ਕੁਛ ਬਹੁਤੇ ਭਗਤ ਜਾਂ ਅਸੀਂ ਭਾਰਤੀ ਲੋਕ ਕਰਦੇ ਹਾਂ, ਕਿਉਂਕਿ ਕਾਨੂੰਨ ਫਾਲੋ ਕਰਨਾ ਅਸੀਂ ਆਪਣੇ ਆਪ ਨੂੰ ਗੁਲਾਮ ਸਮਝਣ ਲੱਗ ਪੈਂਦੇ ਹਾਂ ਕਿ ਕਾਨੂੰਨ ਦੀ ਪਾਲਣਾ ਕਰਦੇ ਹੋ ਜਾਂ ਤੁਸੀਂ ਬੱਤੀ 'ਤੇ ਰੁਕਦੇ ਹੋ। ਇਹ ਸਾਡੀ ਬਦਕਿਸਮਤੀ ਹੈ। ਅਸੀਂ ਕਿਉਂਕਿ ਪੈਦਲ ਚੱਲਣ ਵਾਲੇ ਲੋਕ ਹਾਂ, ਸਾਨੂੰ ਗੱਡੀਆਂ ਪਤਾ ਨਹੀਂ ਕਿੱਥੋਂ ਮਿਲ ਗਈਆਂ, ਸੋ ਇਸ ਕਰਕੇ ਗੱਡੀ ਦੌੜਾਉਣਾ ਜਾਂ ਇੱਕ ਦੂਸਰੇ ਨੂੰ ਸਾਈਡ ਮਾਰ ਕੇ ਲੰਘਣਾ, ਇਹ ਤਾਂ ਸਾਡੀ ਮਤਲਬ ਪ੍ਰਾਪਤੀ ਗਿਣੀ ਜਾਂਦੀ ਹੈ ਕਿ ਬੰਦਾ ਯਾਰ ਜਲੇਬੀ ਘੱਟ ਮਾਰਦਾ, ਇਹ ਤਾਂ ਬਹੁਤ ਪ੍ਰੋਫੈਸ਼ਨਲ ਡਰਾਈਵਰ ਹੈ। ਕਿਸੇ ਨੂੰ ਮਤਲਬ ਡਿੱਪਰ ਮਾਰਨਾ, ਲੋ ਬੀਮ 'ਚ ਚੱਲਣਾ, ਇੰਡੀਕੇਟਰ ਦੇਣਾ, ਇਹ ਤਾਂ ਮਤਲਬ ਬੰਦੇ ਦੀ ਕਮਜ਼ੋਰੀ ਸਮਝੀ ਜਾਂਦੀ ਹੈ ਕਿ ਯਾਰ ਕੀ ਬਾਹਰੋਂ ਆਇਆ ਤੂੰ, ਇੰਨਾ ਡਰ ਕੇ ਗੱਡੀ ਚਲਾਉਣਾ। ਸੋ ਇਸ ਸਿਲਸਿਲੇ ਵਿੱਚ ਇਹਨਾਂ ਹਾਦਸਿਆਂ ਤੋਂ ਬਚਣ ਦੇ ਵਾਸਤੇ ਸਾਨੂੰ ਕੁਛ ਨਾ ਕੁਛ ਅਕਲ ਮੌਤ ਵਾਲਾ ਕੰਮ ਮਾਫ ਕਰ ਲੈਣਾ ਚਾਹੀਦਾ। ਹੁਣ ਇਸ ਸਾਧ ਦਾ ਕੁਛ ਨਹੀਂ ਜਾਣਾ, ਪਰ ਜਿਹੜੀਆਂ ਮਾਵਾਂ ਤੁਰ ਗਈਆਂ ਨੇ, ਜਿਹੜੇ ਬੱਚੇ ਤੁਰ ਗਏ ਨੇ, ਉਸ 122 ਕਤਲਾਂ ਦਾ ਜ਼ਿੰਮੇਵਾਰ ਕੌਣ ਹੈ? ਇਸ ਸੰਬੰਧੀ ਹੋਣਾ ਹੋਣਾ ਕੁਛ ਨਹੀਂ, ਤੁਸੀਂ ਵੀ ਇੱਥੇ ਹੋ, ਮੈਂ ਵੀ ਇੱਥੇ ਹਾਂ। ਸੋ ਇਸ ਸਿਲਸਿਲੇ ਵਿੱਚ 24 ਘੰਟੇ ਬਾਅਦ ਇਹ ਸਾਧ ਬਿਆਨ ਦੇ ਦਿੰਦਾ ਕਿ ਇਸ ਦੇ ਲਈ ਕੁਛ ਸ਼ਰਾਰਤੀ ਜ਼ਿੰਮੇਵਾਰ ਨੇ, ਮੈਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਵਾਂਗਾ। ਹਾਈ ਕੋਰਟ ਦਾ ਵੱਡਾ ਵਕੀਲ ਡਾਕਟਰ AP Singh ਉਸਨੇ ਨਿਯੁਕਤ ਕਰ ਲਿਆ, ਜਿਹੜਾ ਸਾਰਿਆਂ ਨੂੰ ਜਵਾਬ ਦੇਈ ਜਾਏਗਾ। ਜਿਹੜੀਆਂ 2-4 PL ਪਈਆਂ ਨੇ ਉਹ ਪਹਿਲੇ ਝਟਕੇ ਖਤਮ ਹੋਣਗੀਆਂ, ਕਿਉਂਕਿ ਇਹ ਵੱਡਾ ਵੋਟ ਬੈਂਕ ਹੈ। ਹਰਿਆਣਾ, ਯੂਪੀ, ਰਾਜਸਥਾਨ, ਮੱਧ ਪ੍ਰਦੇਸ਼ ਤੱਕ ਇਸ ਦੇ ਆਪਣੇ ਜਾਟਵ ਭਾਈਚਾਰੇ ਦੇ ਫੈਨ ਫਾਲੋਇੰਗ ਹੈ। ਵੱਡੇ ਵੱਡੇ ਅਫਸਰ, IPS, IAS ਇਸ ਦੇ ਚੇਲੇ ਬਾਲਕੇ ਨੇ। ਸੋ ਹੋਣਾ ਹਵਾਉਣਾ ਇਸ ਨੂੰ ਕੁਛ ਨਹੀਂ ਹੈ। ਸੂਰਜਪਾਲ ਦਾ ਸੂਰਜ ਚਮਕਦਾ ਰਹੇਗਾ। ਭੋਲੇ ਬਾਬਾ ਭੋਲੇ ਭਾਲੇ ਲੋਕਾਂ ਨੂੰ ਇਸ ਤਰ੍ਹਾਂ ਸਵਰਗ ਭੇਜਦੇ ਰਹਿਣਗੇ।
ਕਈਆਂ ਨੇ ਕਹਿਣਾ ਦੇਖੋ ਜੀ, ਸਤ ਸੰਗਤ ਸੁਣਦਿਆਂ ਦੁਨੀਆ ਤੋਂ ਚਲੇ ਗਏ, ਕਿੱਡੇ ਕਰਮਾਂ ਵਾਲੇ ਨੇ। ਸੋ ਕਰਮਾਂ ਵਾਲੇ ਬਣਦੇ ਜਾਓ, ਫੋਟੇ ਕਰਮਾਂ ਵਾਲਿਓ। ਸੋ ਜ਼ਰੂਰ ਇਸ ਵਰਤਾਰੇ ਤੋਂ ਬਚਣਾ ਚਾਹੀਦਾ। ਧਰਮ ਮੈਂ ਅਕਸਰ ਕਹਿਣਾ ਕਿ ਆਪਣੇ ਆਪ ਦੇ ਵਿੱਚ ਬਹੁਤ ਬਿਹਤਰ ਚੀਜ਼ ਹੈ, ਪਰ ਜੇ ਅਸੀਂ ਧਰਮ ਦੇ ਅਸਲੀ ਮਾਅਨਿਆਂ ਨੂੰ ਸਮਝੀਏ। ਬਨਾਰਸ ਦੇ ਠੱਗਾਂ ਨੂੰ ਹਰ ਕੇ ਸੰਤ ਨਾ ਬਣਾਈਏ। ਇਹ ਠੀਕ ਹੈ, ਕੁਛ ਵਧੀਆ ਇਨਸਾਨ ਹੈਗੇ ਨੇ ਧਰਮ ਦੇ ਵਿੱਚ, ਕੁਛ ਵਧੀਆ ਇਨਸਾਨ ਗੈਰ ਧਾਰਮਿਕ ਵੀ ਨੇ, ਪਰ ਆਪਣਾ ਮੁੰਡਾ, ਆਪਣਾ ਮਜ਼ਹਬ, ਇਹ ਪਖੰਡ ਛੱਡੀਏ। ਆਪਣੇ ਆਪਣੇ ਮਜ਼ਹਬ 'ਚ ਜਿਹੜੀਆਂ ਬੁਰਾਈਆਂ ਨੇ, ਜੇ ਅਸੀਂ ਖੁਦ ਉਹਨਾਂ ਦੀ ਆਲੋਚਨਾ ਕਰੀਏ ਤਾਂ ਧਰਮ ਸੁਧਰੇਗਾ। ਆਰੀਆ ਸਮਾਜ ਲਹਿਰ ਜਾਂ ਹੋਰ ਜਿਹੜੀਆਂ ਲਹਿਰਾਂ ਚੱਲੀਆਂ ਨੇ, ਭਗਤੀ ਲਹਿਰ ਚੱਲੀ ਹੈ, ਸਿੰਘ ਸਭਾ ਲਹਿਰ ਸਿੱਖਾਂ 'ਚ ਆਈ ਹੈ, ਜਾਂ ਹੋਰ ਸਮੇਂ-ਸਮੇਂ ਭਾਵੇਂ ਕੋਈ ਮਿਸ਼ਨਰੀ ਆਉਂਦੇ ਆ ਜਾਂ ਕੋਈ ਹੋਰ ਆਉਂਦੇ ਆ, ਜਿਹੜੀਆਂ ਪੁਰਾਤਨ ਰੂੜੀਵਾਦੀ ਚੱਲਦੀਆਂ ਸੰਸਥਾਵਾਂ ਨੇ ਅਤੇ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਮਾੜੇ ਪ੍ਰਭਾਵ ਐਂਟਰ ਹੋ ਜਾਂਦੇ ਨੇ। ਵਕਤ ਦੇ ਨਾਲ ਹਰ ਚੀਜ਼ ਵੇਲਾ ਵਿਹਾ ਚੁੱਕੀ ਹੁੰਦੀ ਹੈ। ਜਿਹੜੀਆਂ ਨਵੀਆਂ ਸੁਧਾਰਕ ਲਹਿਰਾਂ ਜਾਂ ਨਵੇਂ ਕੁਛ ਚੀਜ਼ਾਂ ਆਉਂਦੀਆਂ ਨੇ, ਉਹ ਸਮੇਂ ਦੀ ਜ਼ਰੂਰਤ ਹੁੰਦੀਆਂ ਨੇ, ਉਹਨਾਂ ਨੂੰ ਵੀ ਕੁਛ ਫਾਲੋ ਕਰ ਲੈਣਾ ਚਾਹੀਦਾ। ਜੇ ਧਰਮਾਂ ਵਾਲੇ ਧਰਤੀ ਨੂੰ ਚੌਰਸ ਤੋਂ ਗੋਲ ਮੰਨਣ ਲੱਗ ਪਏ ਨੇ ਤਾਂ ਸ਼ਾਇਦ ਸਿਆਣਪ ਹੈ ਇਸ ਦੇ ਵਿੱਚ। ਪਰ ਅਜੇ ਵੀ ਰੂੜੀਵਾਦੀ ਕੈਥੋਲਿਕ ਹੈਗੇ ਨੇ ਜਿਹੜੇ ਅਜੇ ਵੀ ਧਰਤੀ ਨੂੰ ਚੌਰਸ ਹੀ ਰੇੜਦੇ ਆ। ਅਜੇ ਵੀ ਹੈਗੇ ਨੇ ਜਿਹੜੇ ਲੋਕ ਸੰਤ ਭਿੰਡਰਾਂ ਵਾਲਿਆਂ ਨੂੰ ਅਜੇ ਵੀ ਜਿੰਦਾ ਸਮਝਦੇ ਨੇ। ਕੀ ਕਰੋਗੇ ਤੁਸੀਂ? 21 ਸਾਲ ਟਕਸਾਲ ਨੇ ਨਹੀਂ ਮੰਨਿਆ, ਅਜੇ ਵੀ ਇੱਕ ਗਰੁੱਪ ਉਹਨਾਂ ਦੀ ਸ਼ਹਾਦਤ ਨੂੰ ਨਹੀਂ ਮੰਨਦਾ, ਉਹਨਾਂ ਨੂੰ ਜਿੰਦਾ ਮੰਨਦਾ। ਕੀ ਕਰੋਗੇ ਤੁਸੀਂ? ਅਜੇ ਵੀ ਬਹੁਤ ਸਾਰੀ ਇੱਕ ਬੀਬੀ ਹੈ ਜਿਹੜੀ ਕਹਿੰਦੀ ਮੈਂ ਸੂਰਜ 'ਤੇ ਜਾ ਆਈ ਹਾਂ, ਉਹਦੇ ਚਿਹਰੇ ਤੋਂ ਹੀ ਮਤਲਬ ਨੂਰ ਝਲਕਦਾ, ਉਹਦੀਆਂ ਗੱਲਾਂ 'ਚ ਲੋਕ ਪ੍ਰਭਾਵਿਤ ਹੋ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰੀ ਜਾਂਦੇ ਆ। ਸੋ ਇਸ ਬਾਰੇ ਆਪਾਂ ਇੱਕ ਵੀਡੀਓ ਵੀ ਕੀਤੀ ਹੈ ਜਿਹੜੀ ਇੱਕ ਸਾਇੰਟੀਫਿਕ ਆਧਾਰ 'ਤੇ ਹੈ ਕਿ ਇਹਨਾਂ ਸਾਰੀਆਂ ਘਟਨਾਵਾਂ ਦੀ ਸੱਚਾਈ ਕੀ ਹੈ। ਇਸ ਪ੍ਰੋਗਰਾਮ ਤੋਂ ਬਾਅਦ ਉਹ ਤੁਹਾਡੇ ਲਈ ਅਪਲੋਡ ਕਰਾਂਗੇ YouTube 'ਤੇ, ਅਤੇ ਉਸ ਦਾ ਲਿੰਕ ਤੁਸੀਂ 9876309655 'ਤੇ ਮੰਗਵਾ ਸਕਦੇ ਹੋ। 9876309655 ਆਪਣਾ ਇਹ WhatsApp group number ਹੈ।